ਸਤਿ ਸ਼੍ਰੀ ਅਕਾਲ ਦੋਸਤੋ, ਮੇਰੇ ਚੈਨਲ ਝੰਗ ਦੀ ਰਾਹ ਤੇ ਸਵਾਗਤ ਆ ਤੁਹਾਡਾ ਸਭ ਦਾ। ਔਰ ਮੈਂ ਜਿਸ ਤਰ੍ਹਾਂ ਕਿ ਛੋਟੀ ਛੋਟੀਆਂ ਨਿੱਕੀਆਂ ਨਿੱਕੀਆਂ ਸਾਂਝਾਂ ਤੁਹਾਡੇ ਨਾਲ ਇਸ ਚੈਨਲ ਰਾਹੀਂ ਪਾਉਂਦਾ ਰਹਿੰਦਾ, ਔਰ ਮੇਰਾ ਕੋਸ਼ਿਸ਼ ਇਹੋ ਹੁੰਦੀ ਆ ਕਿ ਜਿਹੜੀ ਪੇਂਡੂ ਜੀਵਨ ਦੀ ਸਾਡੀ ਗੱਲਬਾਤ ਆ ਬਜ਼ੁਰਗਾਂ ਦੀ, ਤੇ ਉਹਨਾਂ ਤੋਂ ਬਜ਼ੁਰਗਾਂ ਤੋਂ ਉਹਨਾਂ ਦੇ ਪੁਰਾਣੇ ਖਿਆਲ ਸੁਣੇ ਜਾਣ, ਉਹਨਾਂ ਤੋਂ ਕੋਈ ਪਰਿਵਾਰਾਂ ਦੇ ਵਿੱਚ ਨਸੀਹਤਾਂ ਲਈਆਂ ਜਾਣ ਚੰਗੀਆਂ। ਔਰ ਇਸ ਗੱਲਬਾਤ ਦੇ ਤਹਿਤ ਹੀ ਅੱਜ ਮੈਂ ਮੇਰੇ ਬੀਜੀ ਨੇ ਔਰ ਉਹਨਾਂ ਨਾਲ ਗੱਲਬਾਤ ਕਰਨ ਲੱਗਾ, ਔਰ ਉਹਨਾਂ ਤੋਂ ਉਹਨਾਂ ਦੇ ਤਜਰਬੇ, ਉਹਨਾਂ ਦੀ ਗੱਲਬਾਤ ਦੇ ਵਿੱਚ ਇੱਕ ਮਿਠਾਸ ਆ, ਮਿਸ਼ਰੀ ਆ, ਜਿਸ ਤਰ੍ਹਾਂ ਘੁਲੀ ਹੁੰਦੀ ਆ, ਜਿਸ ਤਰ੍ਹਾਂ ਗੰਨੇ ਦੇ ਵਿੱਚ ਇੱਕ ਅਸੀਂ ਰੋਹ ਹੁੰਦੀ ਮਿੱਠੀ, ਔਰ ਇਸ ਤਰ੍ਹਾਂ ਦੀ ਉਹਨਾਂ ਦੀ ਗੱਲਬਾਤ ਹੁੰਦੀ ਹੈ ਮਿਸ਼ਰੀ ਵਰਗੀ। ਔਰ ਉਸ ਗੱਲਬਾਤ ਨਾਲ ਮੈਂ ਤੁਹਾਨੂੰ ਕਰਾਉਣਾ ਰੂਬਰੂ। ਔਰ ਮੇਰੇ ਇਸ ਚੈਨਲ ਨੂੰ ਕਰ ਦਿਆ ਕਰੋ ਲਾਈਕ, ਸਬਸਕ੍ਰਾਈਬ, ਔਰ ਮੈਂ ਇਹੋ ਜਿਹੀਆਂ ਸਾਂਝਾਂ ਦੇ ਨਾਲ ਮਿਲਦਾ ਰਹੂੰਗਾ ਤੁਹਾਨੂੰ ਤੁਹਾਡੇ ਨਾਲ। ਤੇ ਆਓ ਆਪਾਂ ਕਰਦੇ ਹਾਂ ਗੱਲਬਾਤ।
ਆਂਦੀ ਮੈਂ ਸਾਰਿਆਂ ਦੀਆਂ ਪਕਾਉਣੀਆਂ, ਮੈਂ ਤੁਹਾਡੀਆਂ ਚਾਰ ਕੀਤੀਆਂ ਲੈ।
ਗੱਲ ਪਤਾ ਕੀ ਬੀਜੀ ਵੀ ਹੁਣ ਸਾਰੀ ਉਮਰ ਇੰਨਾ ਕੰਮ ਕੀਤਾ ਤੁਸੀਂ, ਤੁਹਾਡੀ ਹੁਣ ਪਚਾਸੀ ਸਾਲ ਦੇ ਲਾਗੇ ਬੰਨੇ ਉਮਰ ਆ, ਪਚਾਸੀ ਤੋਂ ਜ਼ਿਆਦਾ ਹੀ ਹੋਣੀ ਆ,
ਹਾਂ ਹਾਂ, ਜ਼ਿਆਦੀ ਹੋ ਗਈ, ਛਿਆਸੀ ਸਤਾਸੀ ਹੋ ਗਈ ਆ।
ਆ ਸਤਾਸੀ, ਤੁਸੀਂ ਨੱਬੇ ਲਾ ਕੇ ਚੱਲੋ।
ਹਾਂ,
ਤੇ ਹੁਣ ਇੰਨੇ ਮੈਂ ਕਹਿੰਦਾ ਤੁਹਾਡੀ ਸਿਹਤ ਮਹਾਰਾਜ ਪਰਮਾਤਮਾ ਤੁਹਾਨੂੰ ਉਮਰ ਦਰਾਜ ਕਰੇ, ਤੁਸੀਂ ਤੁਰੇ ਫਿਰਦੇ ਜੇ ਇੰਨਾ ਥੋੜਾ ਵਾ, ਤੇ ਪਰਿਵਾਰ ਇਹ ਉਮਰ ਦੇ ਕੰਮ ਥੋੜਾ ਹੁੰਦਾ ਹੈ।
ਇਹਨੇ ਨਾ ਹੀ ਵਧੀਆ, ਇੰਨੇ ਹੀ ਵਧੀਆ। ਨਾ ਕੰਮ ਬਸ ਹੁਣ ਉਹ ਦੁੱਧ ਸਾਂਭਣਾ, ਭਾਂਡੇ ਨਹੀਂ ਉਹ ਮਾਂਜਦੀ, ਕੋਈ ਕੰਮ ਨਹੀਂ ਉਹਨੇ।
ਤੇ ਚਲੋ ਘਰ ਦੀ ਜ਼ਿੰਮੇਵਾਰੀ ਜਿਹੜੀ ਆ ਬੰਦਾ ਸੌ ਰੱਖਦਾ, ਹਾਂ।
ਉਹਨੇ ਸਿਰਫ ਰੋਟੀਆਂ ਲਾਉਣੀਆਂ ਤੇ ਆਟਾ ਗੁੰਨਣਾ, ਦੋ ਕੰਮ ਕਰਨੇ ਤੇ ਕਰਕੇ ਉਹਨੇ ਫਰੀ ਹੋ ਜਾਣਾ।
ਤੇ ਇਹ ਉਮਰ ਕੰਮ ਕਰਨ ਵਾਲੀ ਨਹੀਂ ਹੁੰਦੀ।
ਹਾਂ
ਸੱਠ ਸਾਲ ਤੋਂ ਬਾਅਦ ਤੇ ਮਤਲਬ ਸਾਡੀ ਜਿਹੜੀ ਆ ਸਰੀਰ ਘਟਦਾ ਹੀ ਜਾਂਦਾ, ਮੁੜ ਕੇ ਸਰੀਰ ਦੇ ਵਿੱਚ ਉਹ ਗੱਲ ਨਹੀਂ ਰਹਿੰਦੀ।
ਹਾਂ, ਘਟਦਾ ਹੀ ਘਟਦਾ ਘਟਦਾ ਹੀ ਜਾਂਦਾ। ਹਰ ਇੱਕ ਉਹ ਤਾਕਤ ਨਹੀਂ ਹੈਗੀ,
ਮੈਂ ਨਾ ਫਿਰ ਵੀ ਤੁਸੀਂ ਹਾਠ ਆ ਤੁਹਾਡੇ 'ਚ ਤੁਰੇ ਫਿਰਦੇ ਜੇ।
ਤਾਕਤ ਨਹੀਂ ਹੈਗੀ ਜਿਹੜੀ ਪਿਛਲੀ। ਤੇ ਹੁਣ ਘਿਓ ਨਹੀਂ ਖਾਧਾ ਜਾਂਦਾ ਚੰਦ।
ਹਾਂਜੀ,
ਹੁਣ ਕੁਝ ਵੀ ਆ, ਵੇਸਣ ਬਣੇ ਚਾਹੇ ਪੇਠਾ ਬਣਾਇਆ, ਪਰ ਸਾਰੀਆਂ ਚੀਜ਼ਾਂ ਬਣਦੀਆਂ, ਪਰ ਮੈਂ ਦੰਦੀ ਤੇ ਨਹੀਂ ਧਰਦੀ। ਜੇ ਮੈਂ ਖਾ ਲੈਂਦੀ ਨਾ, ਮੇਰਾ ਜੀਅ ਕਰੇ ਆਉਂਦਾ, ਫਿਰ ਮੈਨੂੰ ਸਾਰੀ ਦਿਹਾੜੀ ਔਂਤਰਾ ਉਹ ਘਿਓ ਦਾ ਹੀ ਡਕਾਰ ਆਈ ਜਾਣਾ।
ਮੇਰੇ ਮੰਮੀ ਸੀ ਨਾ, ਉਹ ਵੀ ਰੋਟੀ ਰਾਟੀ ਬੜੀ ਘਰ ਦੀ ਬਣਾਉਂਦੇ ਸੀ, ਵੀ ਘਰ ਕੰਮ ਵੀ ਚਾਰ ਪੰਜ ਕੰਮ ਆਏ ਹੋਣੇ, ਕੋਈ ਬਾਹਰੋਂ ਵੀ ਆ ਜਾਣਾ, ਪ੍ਰਾਹੁਣਾ ਵੀ ਆਇਆ ਗਿਆ ਜ਼ਿਆਦਾ ਰਹਿੰਦਾ ਸੀ।
ਹਾਂਜੀ ਹਾਂ ਹਾਂਜੀ ਹਾਂਜੀ।
ਤੇ ਮੁੜ ਕੇ ਐਂਡ ਦੀ ਬਾਕੀ ਉਹਨਾਂ ਨੂੰ ਸ਼ੂਗਰ ਹੋ ਗਈ, ਤੇ ਉਹ ਹਾਠ ਨਾਲ ਹੀ ਤੁਰੇ ਫਿਰਦੇ ਸੀ, ਵੀ ਹਾਠ ਬੜਾ ਸੀ, ਤੇ ਪਰ ਸਰੀਰ 'ਚ ਮੁੜ ਕੇ ਜਾਨ ਨਾ ਰਹੀ।
ਹੂੰ ਹੂੰ। ਸ਼ੂਗਰ ਬੰਦੇ ਨੂੰ ਕਮਜ਼ੋਰ ਕਰ ਦਿੰਦੀ, ਹੱਡੀਆਂ ਗਲ ਜਾਂਦੀਆਂ।
ਤੇ ਉਹ ਸ਼ੂਗਰ ਤੇ ਸਾਇਲੈਂਟ ਕਿਲਰ ਆ ਕੇ ਬੰਦੇ ਨੂੰ ਅੰਦਰੋਂ ਅੰਦਰ ਹੀ ਮਾਰ ਦਿੰਦੀ ਏ।
ਹਾਂ, ਬੰਦੇ ਨੂੰ ਮਾਰ ਦਿੰਦੀ ਹੈ।
ਤੇ ਹੁਣ ਮੈਂ ਨਾ ਵੀ ਚਲੋ ਤੁਹਾਡੀ ਇੰਨੀ ਉਮਰ ਆ, ਵਧੀਆ ਵਾ, ਤੁਸੀਂ ਆਪਦਾ ਖਾਂਦੇ ਪੀਂਦੇ ਜੇ, ਸਿਹਤ ਆ, ਸਾਰਾ ਕੁਝ ਆ।
ਹਾਂਜੀ।
ਤੇ ਜੇ ਬੰਦਾ ਖਾ ਪੀ ਨਹੀਂ ਸਕਦਾ ਤੇ ਫਿਰ ਤੇ ਉਹਨੇ ਉਹਨੀ ਤੇ ਮਤਲਬ ਰੋਟੀ ਨਹੀਂ ਖਾਣੀ ਜਿੰਨੀਆਂ ਦਵਾਈਆਂ ਖਾ ਲੈਣੀਆਂ।
ਬਸ ਬਸ ਆ ਘਿਓ ਮੱਖਣੀ ਆ ਵੀ ਇਹ ਨਹੀਂ ਮੈਂ ਛੱਡਦੀ ਇਹ ਰੋਟੀ, ਜਿੰਨਾ ਚਿਰ ਮੈਂ ਚੋਪੜਾ ਨਾ ਮੇਰਾ ਧਿਆਨ ਹੁੰਦਾ ਕਿ ਅੱਜ ਰੋਟੀਆਂ ਉਹਦੀਆਂ ਹੀ ਖਾਧੀਆਂ।
ਵੀ ਆਪਣੇ ਕਿਤੇ ਦਾਦੇ ਪੜਦਾਦੇ ਜਿਹੜੇ ਪੁਰਾਣੇ ਬੁੱਢੇ ਸੀ, ਉਹ ਗੁੜ ਪਾ ਕੇ ਜੇ ਘਰ ਦੇ ਵਿੱਚ ਕੁਝ ਨਾ ਹੋਣਾ ਤੇ ਉਹਨਾਂ ਨੇ ਰੋਟੀ ਉਹਨਾਂ ਦੀ ਗੁੜ ਨਾਲ ਹਾਲਾਂ ਮਗਰ ਚਲ ਜਾਣੀ,
ਹਾਂ, ਗੁੜ ਮੈਂ ਸ਼ੱਕਰ ਪਾ ਕੇ ਤੇ ਲੈ ਜਾਣੀ ਰੋਟੀਆਂ 'ਚ ਦੇ ਕੇ।
ਤੇ ਉਹੋ ਹੀ ਉਹਨਾਂ ਖਾ ਲੈਣੀ, ਤੇ ਠਿੱਬੀਆਂ ਜੁੱਤੀਆਂ ਹੋਣੀਆਂ ਤੇ ਉਹ ਝਾੜ ਕੇ ਉਹਨਾਂ ਨੇ ਡੰਡੇ ਨਾਲ ਹਾਲਾਂ ਦੇ ਮਗਰ ਹੀ।
ਹਾਂ, ਕਹਿੰਦੇ ਬੜਾ ਚਿਰ ਨਾ ਬਾਪੂ ਜੀ ਦੀ ਸਾਡੇ ਦੀ ਨਾ ਐਡਾ ਛੰਨਾ ਕਰਾ ਸ਼ੱਕਰ ਘਿਓ ਦਾ ਲਿਆਉਣਾ ਬਾਹਰ, ਤੇ ਘਿਓ ਰੋਟੀਆਂ ਚੋਂ ਚੋਂਦਾ ਹੋਣਾ ਜਿਹੜਾ, ਉਹ ਰੋਟੀਆਂ ਦੇ ਵਿੱਚ ਪਾ ਪਾ ਲਿਆਉਣਾ, ਉਹ ਰੋਟੀਆਂ ਖਾਣੀਆਂ।
ਹੂੰ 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 ਹੂੰ
ਆਖਣਾ ਵੀ ਪਤਾ ਨਾ ਲੱਗੇ ਵੀ ਇਹ ਸੁੱਕੀਆਂ ਰੋਟੀਆਂ ਕਿ ਘਿਓ ਵਰਗਾ ਪਾਣੀ ਨਾ ਭਿੱਜੀਆਂ। ਇੰਨਾ ਘਿਓ ਖਾਣਾ ਕਿ ਸ਼ੁਰੂ ਤੋਂ ਘਿਓ ਸਾਡੇ ਘਰ ਬਹੁਤ ਰਿਹਾ ਮੁੱਢ ਤਾਂ ਘਰੇ।
ਹੂੰ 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 ਤੇ ਹੈ ਹੀ ਵੀ ਜੱਟਾਂ ਦੇ ਕਰਕੇ ਉਹੀ ਕਿਹੜਾ ਚਾਟੀਆਂ ਨੇ ਚਾਟੀਆਂ ਮੱਖਣੀ ਹੋਣੀ ਤੇ ਉਹਨਾਂ ਨੇ ਹੈਂ।
ਹਾਂ, ਹੁਣ ਵੀ ਮੈਂ ਇੰਨਾ ਰਿੜਕਦੀ ਆ ਨਾ ਅਰਵਿੰਦਰ ਦੇ ਮਗਰੋਂ ਫਿਰ ਦਸ ਕਿਲੋ ਘਿਓ ਮੈਂ ਕਰ ਲੈ ਆ। ਉਦਣ ਡੇਢ ਪੌਣੇ ਦੋ ਕਿਲੋ ਪਾ ਕੇ ਇਹਦਾ ਵੇਸਣ ਬਣਾਇਆ, ਫਿਰ ਵੀ ਦਸ ਕਿਲੋ ਘਿਓ ਕਰ ਲੈਣ ਲੱਗੀ।
ਤੁਸੀਂ ਮੈਨੂੰ ਇਹ ਦੱਸੋ ਵੀ ਜੀ, ਇਹ ਡਾਕਟਰ ਜਿਹੜੇ ਕਹੀ ਜਾਂਦੇ ਘਿਓ ਨਾ ਖਾਓ, ਘਿਓ ਨਾ ਖਾਓ, ਤੇ ਆਪ ਇਹਨਾਂ ਤੋਂ ਦਵਾਈ ਲੈਣ ਜਾਈਏ ਤੇ ਆਪਾਂ ਨੂੰ ਪਾਸੇ ਹੋ ਕੇ ਕਹਿੰਦੇ ਘਿਓ ਹੈਗਾ ਤੇ ਦੇ ਜਿਓ ਸਾਨੂੰ, ਹੈਂ।
ਹਾਂਜੀ, ਦੇ ਦਿਓ। ਉਦੋਂ ਉਹ ਕਿਹਨੂੰ ਦੇਣਾ, ਉਹ ਕਿਹਨੂੰ ਦੇਣਾ?
ਤੁਸੀਂ ਮੈਨੂੰ ਇਹ ਦੱਸੋ ਕੰਜਰੋ, ਤੁਸੀਂ ਸਾਨੂੰ ਤੇ ਖਾਣ ਨਹੀਂ ਦਿੰਦੇ, ਸਾਨੂੰ ਤੇ ਕਹੀ ਜਾਂਦੇ ਜੇ ਤੁਸੀਂ ਫਲਾਣ ਮਰ ਜਾਓਗੇ ਤੁਸੀਂ, ਹੈਂ।
ਖਾਣ ਨਹੀਂ ਦਿੰਦੇ। ਮੈਂ ਇਹੋ ਗਿੱਲ ਦੀ ਵਹੁਟੀ ਨੂੰ ਆਖਿਆ, ਮੈਂ ਆਖਿਆ ਜਿਹੜੇ ਵੱਡੇ ਲੋਕ ਆ ਨਾ, ਉਹ ਨਿੱਕੇ ਲੋਕਾਂ ਨੂੰ ਬੁੱਧੂ ਬਣਾ ਦਿੰਦੇ। ਆਂਦੀ ਕਿਸ ਤਰ੍ਹਾਂ ਭੈਣ ਜੀ, ਉਹ ਕਿਵੇਂ ਬੁੱਧੂ ਬਣਾਉਂਦੇ ਆ?
ਆ
ਮੈਂ ਮੈਂ ਕਿਹਾ ਮੈਂ ਤੈਨੂੰ ਦੱਸ ਦਿੰਦੀ ਬੁੱਧੂ ਕਿਵੇਂ ਬਣਾਉਂਦੇ ਆ।
<laughs> ਸ਼ਰੇਆਮ ਬੁੱਧੂ ਬਣਾਉਣ ਵਾਲੀ ਗੱਲ ਹੈ।
ਮੈਂ ਕਿਹਾ ਤੁਸੀਂ ਹੁਣ ਆਂਦੇ ਜੋ ਵੀ ਬਿਲਕੁਲ ਨਾ ਘਿਓ ਖਾਇਆ ਕਰ ਮਾਤਾ, ਸੁੱਕੀਆਂ ਰੋਟੀਆਂ ਖਾਇਆ ਕਰ, ਤੇ ਤੂੰ ਮੈਨੂੰ ਆਨੀ ਵੀ ਮੱਖਣੀ ਕਿਉਂ ਨਹੀਂ ਸਾਗ ਚ ਪੇਕੇ ਆਈ, ਉਹ ਕਹਿੰਦੇ ਕਿਤੇ ਇੰਨਾ ਉਹਨੇ
ਹਾਂ, <laughs> ਮੈਨੂੰ ਹੁਣ ਵੀ ਡਾਕਟਰ ਕਹਿਣਗੇ ਤੂੰ ਪਾਲਕ ਨਹੀਂ ਖਾਣੀ, ਤੂੰ ਸਾਗ ਨਹੀਂ ਖਾਣਾ, ਤੂੰ ਚਟਨੀ ਨਹੀਂ ਖਾਣੀ, ਤੂੰ ਫਲਾਨਾ ਪੱਤਾ ਨਹੀਂ ਖਾਣਾ, ਤੂੰ।
ਪਰ ਪਾਲਕ ਜ਼ਰੂਰੀ ਖਾਣੀ ਚਾਹੀਦੀ।
ਮੈਂ ਕਿਹਾ ਮੈਨੂੰ ਇਹ ਦੱਸੋ ਫਿਰ ਆਪਾਂ ਖਾਣਾ ਕੀ ਆ?
ਆਹੋ,
ਗੋਲੀਆਂ ਖਾਣੀਆਂ ਤੁਹਾਡੀਆਂ ਜਿਹੜੀਆਂ ਤੁਸੀਂ ਮੈਨੂੰ ਥੱਬੇ ਦੇ ਥੱਬੇ ਦੇਈ ਜਾਂਦੇ ਜੇ, ਹੈਂ।
ਨਾ ਨਾ, ਪਾਲਕ ਨਿਰੀ ਦਾ ਸਾਗ ਰਿੱਝਾ ਹੋਵੇ ਤੇ ਕਿੰਨਾ ਸਵਾਦ ਆ,
ਹੱਦ ਹੋ ਗਈ ਕਿਸੇ।
ਕਿੰਨਾ ਸਵਾਦ ਆ। ਲਸਣ ਪਾਓ, ਅਦਰਕ ਪਾਓ ਤੇ ਆਰਾਮ ਨਾਲ ਰੋਟੀਆਂ ਖਾਓ।
ਜੇ ਸਾਡੇ ਬਾਬੇ ਦਾਦੇ ਘਿਓ ਖਾ ਕੇ ਨਹੀਂ ਮਰੇ ਤੇ ਅਸੀਂ ਮਰ ਜਾਂਗੇ।
ਮੈਂ ਤੇ ਆ ਨਾ ਸਾਡੇ ਕੁਛ ਵੀ ਨਾ ਨਾ ਹੋਵੇ, ਮੈਂ ਦੋ ਤਿੰਨ ਚੀਰਨੀਆਂ ਪਾਲਕ ਦੀਆਂ ਪਾ ਕੇ ਤੇ ਇੰਨੀ ਕੁ ਛੋਲਿਆਂ ਦੀ ਦਾਲ ਪਾ ਦੇਣੀ ਵਿੱਚ, ਤੇ ਐਡਾ ਸੋਹਣਾ ਸਾਗ ਬਣ ਜਾਣਾ।
ਮੈਂ ਤੇ ਸਾਡੇ ਲੋਕਾਂ ਨੇ ਵੀ ਜੀ ਸੋਲ ਪੁਣੇ ਨੇ ਲੈ ਕੇ ਬਹਿ ਜਾਣਾ ਇਹਨਾਂ ਨੂੰ, ਜਿਹੜੇ ਆ ਡੰਗਰ ਰੱਖਣੇ ਛੱਡਤੇ ਨਾ ਇਹਨਾਂ ਲੋਕਾਂ ਨੇ, ਤੇ ਦੁੱਧ ਦਾ ਮੁੱਲ ਦਾ ਇੰਦਰਾ ਕੈਂਸਰ ਆ ਕੀ ਇਹ ਆਪਾਂ ਕਿੰਨਾ ਕਿੰਨਾ ਜਾਲੀ ਦੁੱਧ ਆ।
ਹਾਂ, ਬਸ ਬਸ ਬਸ। ਆ ਹਾਂ, ਕੈਂਸਰ ਆ, ਯੂਰੀਆ ਖਾਦ ਪੈਂਦੀ, ਕਈ ਕੁਛ ਪਾਈ ਜਾਂਦਾ।
ਆਪਾਂ ਤੇ ਫਿਰ ਚਲੋ ਚੰਗੇ ਆ ਵੀ ਆਪਾਂ ਘਰਾਂ ਦਾ ਦੁੱਧ ਪੀਂਦੇ ਆ ਮਾਲਕ ਦਾ।
ਪੀਂਦੇ ਆ ਜਿਹੜੇ ਸ਼ਹਿਰਾਂ ਵਾਲੇ ਰੋਂਦੇ ਕੀ ਕਰ।
ਕੱਲ ਵੀ ਮੈਂ ਕਹਿਣ ਡਿਆ ਹਾਂ, ਮੇਰੇ ਆਏ ਸੀ ਰਿਸ਼ਤੇਦਾਰ ਤੇ ਮੈਂ ਉਹਨਾਂ ਨੂੰ ਦੱਸਣ ਡਿਆ ਵੀ ਮੈਂ ਕਿਹਾ ਮੈਂ ਜਦੋਂ ਘਰ ਬਣਾਇਆ ਨਾ ਨਵੇਂ ਸਿਰੋਂ ਫਿਰ ਬਣਾਉਣਾ, ਤੇ ਮੈਂ ਕਿਹਾ ਮੈਂ ਦੋ ਮੱਝਾਂ ਦੀ ਜੁਗਾੜ ਪਹਿਲੋਂ ਬਣਾਉਣਾ ਵਾ ਇਹਨਾਂ ਨੂੰ ਰੱਖਣ ਦਾ ਬਰਾਂਡੇ ਬਰੂੰਡੇ।
ਹਾਂ,
ਤੇ ਉਹ ਕਹਿੰਦਾ ਹੁਣ ਮੱਝਾਂ ਤੇਤੋਂ ਰੱਖਿਆ ਨੀਆਂ, ਮੈਂ ਕਿਹਾ ਹੋਰ ਦੋ ਚੌ ਸਾਲਾਂ ਨੂੰ ਆ ਜਿਹੜਾ ਦੁੱਧ ਮਿਲਦਾ ਨਾ ਆਪਣੇ ਵੀ ਮਿਲਣੋਂ ਹਟ ਜਾਣਾ।
ਨਹੀਂ, ਰੱਖੀਆਂ ਕਿਉਂ ਨਹੀਂ ਜਾਂਦੀਆਂ?
ਹੈਂ।
ਬੰਦਾ ਰੱਖੇ, ਓਨੇ ਪੈਸੇ ਤੇ ਵਿੱਚੋਂ ਨਿਕਲ ਆਉਂਦੇ।
ਆਹ ਤੇ ਸੁੱਕਾ ਰੱਖਿਆ ਹੋਵੇ, ਤੂੜੀ ਰੱਖੀ ਹੋਵੇ।
ਹਾਂ, ਨਿਰੀ ਤੂੜੀ ਚੰਦ।
ਆ ਕਿਹੜਾ ਇੱਧਰ ਮੈਂ ਵੇਖਿਆ ਮਾਲਵੇ 'ਚ ਕਿਹੜਾ ਡੰਗਰਾਂ ਨੂੰ ਪਾ ਕੇ ਚੋਂਦੇ ਆ, ਉਸ ਤਰ੍ਹਾਂ ਹੀ ਚੋਈ ਜਾਂਦੇ ਆ।
ਹਾਂ, ਮੈਂ ਤੇ ਆਪ ਰਾਣੇ ਨੂੰ ਐਰਕੀ ਆਂਦਾ ਵੀ ਤੂੜੀ ਤੇ ਜ਼ਿਆਦਾ ਦਿੰਦੀ। ਮੈਂ ਕਿਹਾ ਤੂੰ ਗਾਂਹ ਇਸ ਤਰ੍ਹਾਂ ਕਰ, ਛੇ ਟਰਾਲੀਆਂ ਬਣਾ ਲੈ ਤੇ ਆਰਾਮ ਨਾਲ ਹਰੇ ਦਾ ਬਜਾ ਦੇ ਕਾਲੇ ਨੂੰ ਪੈਲੀ ਜਿਹੜੀ ਲੈ ਲਈਏ ਨਾ ਹੈ ਨਾ ਖਾਏ।
ਹੂੰ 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 ਹੂੰ।
ਹੁਣ ਕੋਈ ਇੱਧਰ ਨੂੰ ਖੁੰਝਰ ਰਹੀ ਨਹੀਂ ਕਰਕੇ ਉਹਨੂੰ ਉਨੀ ਘੱਟ ਦਈਦੀ ਆ ਵੀ ਚੱਲ ਅਗਲੇ ਦਾ ਘਰ ਪੂਰਾ ਹੋ ਜੇ, ਆਪਾਂ ਠੇਕਾ ਲੈਣਾ ਵਾ ਐਵੇਂ।
ਇਹ ਆਪਣੇ ਕੋਲ ਸਿਹਤ ਹੀ ਹੈ ਨਹੀਂ, ਆਪਾਂ ਅਹ, ਪ- ਸੁੱਖ ਦੇ ਨਾਂ ਦੇ ਉੱਤੇ ਦਵਾਈਆਂ ਹੀ ਖਾਂਦੇ ਰਹੇ ਤੇ ਨਾ ਕੋਈ ਦੁੱਧ ਮੱਖਣੀ ਖਾਧੀ ਘਰ ਦੀ, ਨਾ ਕੋਈ ਸਵਾਦ ਦੀ ਤੇ ਨਹੀਂ।
ਹਾਂ, ਜ਼ਿੰਦਗੀ ਜ਼ਿੰਦਗੀ ਕਾਹਦੀ ਹੈ?
ਆਉਣ ਆਵੇ ਤੁਹਾਡੇ ਇੱਥੇ ਆਉਣਾ, ਮੈਨੂੰ ਕਿੰਨੀ ਖੁਸ਼ੀ ਹੁੰਦੀ ਆ। ਆਪਾਂ ਕਿੰਨੀ ਸੋਹਣੀ ਤੁਸੀਂ ਸਬਜ਼ੀ ਲਾਈ ਆ, ਕਮਾਦ ਆ, ਸਰੋਂ ਆ, ਆਪਦੀਆਂ ਮਿਰਚਾਂ ਤੋੜੋ ਹਰੀਆਂ, ਆਪਦੀਆਂ ਮੂਲੀਆਂ ਪੁੱਟੋ, ਹੈਂ।
ਹਾਂ ਹਾਂ, ਹਰੀਆਂ ਦੋ ਮਿਰਚਾਂ ਪਾਓ, ਜੋ ਮਰਜ਼ੀ ਆਪਣੀ ਚੀਜ਼ ਤੇ ਖਾਂਦੇ ਨਾ।
ਤੇ ਉੱਥੇ ਜਿਹੜੀ ਚੀਜ਼ ਆਪਾਂ ਮੁੱਲ ਲੈਂਦੇ ਆ, ਉਹ ਸਾਰੀ ਅਹ ਸਾਰੀ ਮਤਲਬ ਤੁਸੀਂ ਵੇਖ ਲਓ ਵੀ ਕਿੰਨਾ ਉਹਦੇ ਉੱਤੇ ਦਵਾਈਆਂ ਹਜ਼ਾਰਾਂ ਤਰ੍ਹਾਂ ਦੀਆਂ, ਜਿਹੜੀਆਂ ਦਵਾਈਆਂ ਬੈਨ ਹੋਈਆਂ ਪੂਰੇ, ਉਹ ਇੱਥੇ ਆਪਣੇ ਪਾਈ ਜਾਂਦੀਆਂ ਤੇ ਉਹਨਾਂ ਨਾਲ ਮਰਨਾ ਹੀ ਆ।
ਖਾਦ ਦੀ ਹੈ। ਹੂੰ ਹੂੰ। ਹੁਣ ਆਹ ਲਿਸ਼ਕਦੇ ਆ ਬਤਾਊਂ, ਇਹਨਾਂ ਨੂੰ ਬਿਮਾਰੀ ਪੈ ਜੇ, ਗਰਮੀਆਂ ਲੱਗਦੇ ਨਹੀਂ ਤੇ ਸਿਆਲ ਹੋਣੇ ਨਾ ਲੱਗਣ।
ਹਾਂ।
ਐਡੇ ਐਡੇ ਹੋ ਜਾਂਦੇ ਜੇ ਤੋੜੇ ਨਾ ਨਾ ਕੋਈ, ਫਿਰ ਭੱਠੇ ਵਾਲੇ ਨਾ ਇਹਨਾਂ ਚ ਬੀਏ ਨਹੀਂ, ਫਿਰ ਫਿਰ ਐਡੇ ਐਡੇ ਹੋ ਜਾਂਦੇ ਆ।
ਨਹੀਂ, ਹੁਣ ਤੇ ਨਿੰਬੂ ਵੀ ਆਉਣ ਡਿਆ ਵੀ ਕਿਸਮ ਆਉਣ ਲੱਗ ਪਈ ਉਹਨਾਂ ਦੀ ਵੀ, ਸਿਆਲ 'ਚ ਵੀ ਲੱਗਦੇ ਆ ਤੇ ਅਹ, ਗਰਮੀਆਂ 'ਚ ਵੀ ਲੱਗਦੇ ਆ।
ਨਹੀਂ, ਨਿੰਬੂ ਤੇ ਹਾੜ ਸਿਆਲ ਹੀ ਲੱਗਦੇ ਸੀ ਅੱਗੇ ਵੀ।
ਨਹੀਂ ਤੇ ਆਪਣੇ ਹੁੰਦੇ ਸੀ ਆਂਡਿਆਂ ਦੀ ਸਿਆਲ 'ਚ ਲੋੜ ਹੁੰਦੀ ਸੀ ਤੇ ਕੁਕੜੀਆਂ ਨੇ ਸਿਆਲ ਆਂਡਾ ਕੋਈ ਨਾ ਦੇਣਾ ਤੇ ਗਰਮ ਗਰਮੀਆਂ 'ਚ ਵਾਧੂ ਕਰੀ ਜਾਂਦੇ ਸੀ।
ਗਰਮੀਆਂ ਨੂੰ ਫਾਇ ਮੈਂ ਆ ਇਹ ਘਰ ਨਾ ਆਂਦੇ ਵਾਧੂ ਵਾ ਦੇਸੀ ਉਹ ਬਾਊ ਕੇ ਤੇ ਕੱਲ ਆਂਦੇ ਵੀ ਪੰਦਰਾਂ ਰੁਪਈਏ ਦਿੰਦੀ ਇੱਕ ਆਂਡਾ।
ਅੱਛਾ, ਪੰਦਰਾਂ ਰੁਪਏ ਦਾ ਇੱਕ ਆਂਡਾ ਦੇਸੀ?
ਆਹੋ, ਤੇ ਮੈਂ ਕਿਹਾ ਜਿਨ੍ਹਾਂ ਨੇ ਆਂਡੇ ਲੈਣੇ ਆ, ਟਰੇ ਲੈਣੀ ਆ, ਉਹਨਾਂ ਦਾ ਦਿਮਾਗ ਫਿਰਿਆ।
ਅੱਛਾ।
ਬਾਹਮਣੀ ਵਾਲੇ ਮੋੜ ਤੋਂ ਦੇਸੀ ਆਂਡੇ ਜਿੰਨੇ ਮਰਜ਼ੀ ਲੈ ਆਓ, ਤਿੰਨ ਸੌ ਰੁਪਈਏ।
ਹਾਂਜੀ, ਵੈਸੇ ਵੀ ਵੀ ਜੀ ਦੇਸੀ ਅੰਗਰੇਜ਼ੀ ਆਂਡੇ ਦਾ ਕੋਈ ਫਰਕ ਨਹੀਂ ਹੁੰਦਾ ਐਵੇਂ।
ਪਰ ਉਹ ਤਿੰਨ ਸੌ ਰੁਪਈਏ ਦੀ ਟਰੇ ਦਿੰਦੇ। ਮੈਂ ਦੇਸੀ ਖਾਂਦੀ, ਮੈਨੂੰ ਦੂਸਰਾ ਦਾ ਚੰਗਾ ਨਹੀਂ ਲੱਗਦਾ ਤੇ ਦੇਸੀ ਮੰਗਾਉਣੀ, ਸਾਰਾ ਸਿਆਲ ਦੇਸੀ ਖਾਣੇ।
ਮੈਂ ਹੁਣ ਨਾਂ ਨਹੀਂ ਲੈਣਾ ਚਾਹੁੰਦਾ, ਆਪਣੇ ਲਾਗੇ ਬੰਨੇ ਹੀ ਤੁਸੀਂ ਵੇਖ ਲਓ, ਆਹ ਪਿੰਡ ਲੋਕੀ ਇੱਥੇ ਕਿੰਨਾ ਦੇਸੀ ਆਂਡਾ, ਉਹ ਸਿਰਫ ਆ- ਆਂਡਿਆਂ ਦੀਆਂ ਛਿੱਲਾਂ ਰੰਗੀ ਜਾਂਦੇ ਪਤਾ ਨਹੀਂ ਕਿਹੜੇ ਰੰਗ ਨਾਲ।
ਹੈਂ ਹਾਂ।
ਤੇ
ਨਹੀਂ, ਇੰਨੀ ਤੇ ਕੁਕੜੀਆਂ ਰੱਖੀਆਂ ਚਾਲੀ ਬਾਊ ਦੀ ਹਾਂਜੀ, ਚਾਲੀ ਆਂਡੇ ਰੋਜ਼ ਦੇ ਉਹ ਵੇਚਦੀ ਆ।
ਹਾਂਜੀ ਹਾਂ, ਨਹੀਂ ਘਰ ਦੀਆਂ ਕੁਕੜੀਆਂ ਦਾ ਤਾਂ ਚਲੋ ਮਜ਼ਾ ਵਾ ਜਿਹੜਾ ਆਪਾਂ ਰੱਖੀਆਂ। ਹੁਣ ਆਪਾਂ ਸਾਫ ਸਫਾਈ ਪਸੰਦ ਹੋ ਗਏ, ਨਹੀਂ ਤੇ ਇੱਥੇ ਬਾਹਰ ਖੁੱਡਾ ਬਣਾ ਕੇ ਤਾਂ ਆਪਣੇ ਰੱਖੀਆਂ ਹੁਣ ਤੇ।
ਹਾਏ ਹਾਏ, ਮੈਂ ਤੇ ਖੁੱਡੇ ਨੂੰ ਤੇ ਮੈਂ ਤੇ ਬਣੇ ਬਣਿਆ ਐਡਾ ਚਕਾਇਆ ਬਣਿਆ ਨਾ।
ਉਹ ਤੁਹਾਡੇ ਰਿਸ਼ਤੇਦਾਰ ਆ ਟੋਟੇ ਵਾਲੇ, ਤੇ ਮੈਂ ਸਰਪੰਚ ਹੋਣਾ ਕੋਲ ਜਾਂਦਾ ਹੁੰਦਾ ਸੀ, ਬਹਾਦਰ ਸੋਹਣਾ ਕੋ, ਤੇ ਉਹਨਾਂ ਨੇ ਟਰਕੀ ਮੁਰਗੇ ਰੱਖੇ ਹੁੰਦੇ ਸੀ ਉਹਨਾਂ ਨੇ ਖੁੱਲੇ।
ਹਾਂਜੀ ਹਾਂਜੀ ਹਾਂਜੀ। ਉਹਨਾਂ ਨੇ ਹੁਣ ਵੀ ਰੱਖੇ ਹੋਣੇ ਇੱਕ ਘਰ, ਇੱਕ ਘਰ ਅਜੇ ਵੀ ਹੈਗੇ ਆ। ਤੇ ਇਹਨਾਂ ਦੇ ਵੀ ਕਬਲ ਨੇ ਤੇ ਖੁੱਡਾ ਐਡਾ ਵੱਡਾ ਇਹਨੇ ਵੀ ਬਣਾਇਆ ਸੀ, ਪਰ ਉਹ ਸਾਂਭਦਾ ਨਹੀਂ ਕੋਈ।
ਤੇ ਹਮ, ਹਾਂਜੀ ਬੇਟਾ, ਆ ਜਾਓ।
ਸਾਂਭਣ ਤੋਂ ਇਹਨੇ ਫਿਰ ਕਰ ਦਿੱਤੀਆਂ ਇਹਦੀ ਤੇ।
ਬੀਜੀ ਉਹ ਕਿੱਥੇ ਆ ਪੋਚਾ? ਛੇਤੀ ਮਾਰ ਕੇ ਜਾਣਾ, ਗੀਜ਼ਰ ਜਿਹਾ ਸਾਡੇ ਠੀਕ ਕਰਨਾ ਉਹਨਾਂ ਨੇ।
ਕਿਹੜਾ ਪੋਚਾ?
ਡੰਡੇ ਵਾਲਾ ਵਿਹੜੇ 'ਚ ਮਾਰਾਂ।
ਉਹ ਕਿੱਥੇ ਚਲ ਗਿਆ?
ਮੈਨੂੰ ਉੱਥੇ ਹੈ ਹੀ ਨਹੀਂ, ਮੈਂ ਵੇਖ ਕੇ ਮੈਂ ਛੇਤੀ।
ਉੱਥੇ ਨੀ ਗਾ? ਇੱਥੇ ਚੁਬੱਚੇ ਤੇ ਨੀ ਕਿਤੇ ਬੀਬੀ ਨੇ ਰੱਖਤਾ?
ਆਹੋ।
ਕਿਹੜੀ ਬੀਬੀ ਉਹ ਮਾਰ ਕੇ ਤੇ।
ਮੈਂ ਹੀ ਰੱਖ ਦਿੱਤਾ ਹੋਵੇ। ਮੈਂ ਤਾਂ ਕਿਤੇ ਖੜਿਆ ਨਹੀਂ ਉਹ ਤਰ੍ਹਾਂ, ਉੱਥੇ ਹੀ ਕਿਤੇ ਪਿਆ ਲਿਆ ਹੋਣਾ।
ਕੋਈ ਨਹੀਂ, ਇੱਧਰ ਉੱਧਰ ਹੋ ਗਿਆ ਹੋਣਾ ਕਿਤੇ, ਕੋਈ ਨੀ।
ਹਾਂ।
ਚਲੋ।
ਚੁੱਕਦੀ ਨਹੀਂ ਕਿਤੇ, ਫੇਰ ਗਿੱਲਾ ਥਾਂ ਹੋਵੇ ਤੇ ਫੇਰ ਫੇਰਦੀ ਨਹੀਂ ਸੁੱਕ ਜਾ।
ਹਾਂਜੀ ਸਰਪੰਚ ਸਾਹਿਬ, ਕਿੱਧਰ ਕਰਨ ਦੀ ਤਿਆਰੀ ਹੁਣ ਫਿਰ?
ਮੈਂ ਇੱਕੋ ਮਿੰਟ।